ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਚੋਹਲਾ ਸਾਹਿਬ ਬਿਲਕੁਲ ਨਜ਼ਦੀਕ ਪਿੰਡ ਆ ਦੋਸਤੋ, ਤੇ ਖਾਸ ਵਿਜ਼ਿਟ ਤੁਸੀਂ ਪਿੰਡ ਘੜਕੇ ਕਰਨੀ ਆ। ਚੰਬਾ ਪਿੰਡ ਇੱਕ ਪਾਸੇ ਆ, ਠੀਕ ਆ ਜੀ। ਸੋ ਵੀਰ ਅਮਰਤ ਦੇ ਕੋਲੇ ਆਏ ਆ ਦੋਸਤੋ, ਜਿੱਦਾਂ ਕਿ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਅਪਲੋਡ ਕੀਤੀਆਂ ਨੇ ਤੇ ਪਸ਼ੂ ਤੁਹਾਨੂੰ ਦਿਖਾ ਦਈਦੇ ਆ ਥੋੜ੍ਹੇ ਥੋੜ੍ਹੇ ਦਿਨਾਂ ਬਾਅਦ। ਵੈਸੇ ਰੂਟੀਨ ਦੇ ਵਿੱਚ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਅੱਜ ਦੋਸਤੋ ਇੱਕ ਝੋਟੀ ਤੁਹਾਨੂੰ ਦਿਖਾ ਦਾਂਗੇ, ਗੱਭਣ ਝੋਟੀ ਆ ਪਸ਼ੂ। ਬਾਕੀ ਦੋ ਤੁਹਾਨੂੰ ਹੋਰ ਵਹਿੜਾਂ ਦਿਖਾਉਣੀਆਂ ਨੇ, ਠੀਕ ਆ ਜੀ। ਗੱਭਣ ਅਤੇ ਇੱਕ ਵਹਿੜ ਬਿਲਕੁਲ ਸੂਈ ਸਵਾਈ ਤੁਹਾਨੂੰ ਦਿਖਾ ਦਾਂਗੇ ਇਸ ਕਵਰੇਜ ਵਿੱਚ। 1 ਦਸੰਬਰ ਨੂੰ ਅੱਜ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਦੋਸਤੋ। ਸਮਾਂ ਤੁਸੀਂ ਨੋਟ ਕਰ ਲਓ, ਮਾਰਨਿੰਗ ਦੇ ਕੋਈ 9 ਕੁ ਵਜੇ ਦਾ ਸਮਾਂ ਹੈਗਾ। ਸੋ ਐਨੀਮਲ ਪਸ਼ੂ ਜਿਹੜਾ ਵੀ ਪਸੰਦ ਆਊਗਾ, ਤਸੱਲੀ ਤੁਸੀਂ ਕਰਨੀ ਆ। ਗੱਭਣ ਪਸ਼ੂ ਆਪਣਾ ਤਿੱਪ ਕੇ ਸੂਏ ਸਵਾਏ ਨਗਦੀ ਜਿਹੜੀ ਦੋਸਤੋ ਤੁਸੀਂ ਚਵਾਈ ਦੋ ਟਾਈਮ ਕਰ ਲਓ, ਤਿੰਨ ਟਾਈਮ ਕਰ ਲਓ, ਠੀਕ ਆ। ਤਸੱਲੀ ਤੁਸੀਂ ਕਰਨੀ ਆ, ਆਪਣਾ ਹੱਕ ਸਮਝ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ। ਆਓ ਕਰਦੇ ਹਾਂ ਗੱਲਬਾਤ ਵੀਰ ਅਮਰਤ ਦੇ ਨਾਲ, ਪੁੱਛ ਲੈਂਦੇ ਹਾਂ ਅੱਜ ਕੀ ਡਿਟੇਲ, ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਅਮਰਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਵਧੀਆ ਵੀਰੇ, ਆਪਦੇ ਸੁਣਾ। ਅਮਰਤ ਵੀਰੇ, ਪਸ਼ੂ ਚਾਰ ਜਿੱਦਾਂ ਆਪਾਂ ਦੱਸਿਆ ਵੀ ਅੱਜ ਚਾਰ ਤੇ ਤਿੰਨ ਗੱਭਣਾਂ ਤੇ ਮੈਨੂੰ ਲੱਗਦਾ ਇੱਕ ਸੂਈ ਆਪਣੇ ਕੋਲ ਵੈੜ।
ਹਾਂਜੀ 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 ਹਾਂਜੀ।
ਠੀਕ ਹੈ।
ਵਹਿੜਾਂ 'ਚ ਹੀ ਆ ਸਾਰੀਆਂ ਵੀਰ ਜੀ ਆਪਣੇ ਤੋਂ। ਦੂਜੇ ਸੂਏ ਝੋਟੀ, ਛੇ ਦੰਦ ਦਾ ਪਿਓਰ।
ਅੱਛਾ ਜੀ, ਚੰਗੀ ਝੋਟੀ ਹੈ ਨਾ?
ਹਾਂਜੀ ਹਾਂਜੀ। ਪੂਰੀ ਵਧੀਆ, ਲੇਵੇ ਲੂਵੇ ਦੀ ਬਹੁਤ ਜ਼ਿਆਦਾ ਸਾਫ਼ ਕੱਟੀ।
ਠੀਕ ਆ।
ਹਾਂਜੀ।
ਤੇ ਰੇਟ ਪੜਤਾ ਫਿਰ ਕਿਵੇਂ ਰਹੂਗਾ ਅੱਜ?
ਜਾਇਜ਼ ਹੀ ਰਹੂ ਵੀਰ ਜੀ।
ਜਿੰਨਾ ਵੀ ਹੈ ਜਾਇਜ਼ ਹੀ ਕਰਨਾ।
ਹਾਂਜੀ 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 ਹਾਂਜੀ
ਸੋ ਪਹਿਲੇ ਨੰਬਰ ਤੋਂ ਅਮਰਤ ਭਾਈ ਇੱਥੋਂ ਸਟਾਰਟ ਕਰ ਲਈਏ ਝੋਟੀ ਤੋਂ।
ਹਾਂਜੀ ਹਾਂਜੀ।
ਕੀ ਝੋਟੀ ਦੀ ਡਿਟੇਲ ਆ, ਸੂਆ ਇਹ ਕਿੰਨਵਾਂ ਅੱਗੇ ਸੂਣ ਜਾ ਰਹੀ ਹੈ?
ਵੀਰੇ ਦੂਜਾ ਸੂਆ ਸੂਣੀ ਆ।
ਦੂਜਾ।
ਹਾਂਜੀ ਹਾਂਜੀ।
ਲਿਓ ਜੀ, ਦੂਜਾ ਸੂਆ ਭਰਾਵੋ ਇਸ ਝੋਟੀ ਨੇ ਸੂਣਾ ਹੈ ਤੇ ਮੂੰਹੋਂ ਦੰਦੋਂ
ਛੇ ਦੰਦ ਪਿਓਰ ਹੋਊ ਵੀਰੇ, ਚੈੱਕ ਕਰਕੇ ਖੜੇ ਕੋਈ।
ਠੀਕ ਹੈ ਜੀ।
ਹਾਂਜੀ, ਸਾਈਡਾਂ ਵਾਲੀਆਂ ਕੰਨੀਆਂ ਖਲੋਤੀਆਂ।
ਲਓ ਜੀ, ਮੂੰਹੋਂ ਦੰਦੋਂ ਦੋਸਤੋ ਛੇ ਦੰਦ ਆ, ਛਿੱਗੀ ਆ, ਠੀਕ ਆ। ਸੋ ਥਣ ਚੱਡੇ ਦੀ ਬਹੁਤ ਸੋਹਣੀ ਆ, ਵਿਖਾਲਾ ਜਿੰਨਾ ਵੀ ਆ ਤੁਹਾਨੂੰ ਬਿਲਕੁਲ ਆਪਾਂ ਤਸੱਲੀ ਨਾਲ ਦਿਖਾ ਦਿੰਦੇ ਆ, ਠੀਕ ਹੈ ਜੀ। ਆਹ ਦੇਖੋ, ਠੀਕ ਆ। ਦਿਨ ਕਿੰਨੇ ਕੁ ਲੈ ਜੂ ਅਜੇ ਅੰਮ੍ਰਿਤ?
ਵੀਰੇ ਹਫਤਾ ਲੈਂਦੀ ਝੋਟੀ, ਪਰ ਕੱਚਾ ਸ਼ਾਇਦ ਹੁੰਦਾ, ਬਹੁਤ ਜ਼ਿਆਦੀ ਸਾਫ ਆ ਲੇਵੇ ਦੀ।
ਅੱਛਾ ਜੀ।
ਪਹਿਲਾਂ ਨੇ 12 ਕਿਲੋ ਦੁੱਧ ਚਵਾਇਆ, ਕੀ 14 ਕਿਲੋ ਦੁੱਧ ਕੱਢੂਗੀ। ਹਾਂ ਹਾਂਜੀ ਹਾਂਜੀ, ਬਹੁਤ ਜ਼ਿਆਦੀ ਚੰਗੀ ਕੱਟੀ।
ਵੀ ਪਹਿਲਣ ਨੇ। ਠੀਕ ਆ। ਚੰਗੇ ਚੌੜੇ ਪਿੱਠ ਪੁੜੇ ਦੀ ਆ।
ਹਾਂ ਪੂਰੀ ਪਲੀ ਆ, ਜਫਰਾ ਦੇ ਵਿੱਚ ਆ ਜਾਂਦੀ ਆ।
ਠੀਕ ਆ। ਸੋ ਹਾਂ, ਸਿੰਗ ਥੋੜੇ ਜਿਹੇ ਦੋਸਤੋ, ਜਿੱਦਾਂ ਆਪਾਂ ਜਫਰਾਬਾਦੀ ਥੋੜ੍ਹੀਆਂ ਜਿਹੀਆਂ ਮੱਝਾਂ ਝੋਟੀਆਂ ਵੇਖਦੇ ਹਾਂ, ਥੋੜ੍ਹਾ ਜਿਹਾ ਹਟਮਾ ਜਿਹੜਾ ਕਰਕੇ ਸਿੰਗ ਮੋੜਿਆ ਹੋਇਆ, ਠੀਕ ਆ। ਗੁਲਾਈ ਦੇ ਵਿੱਚ ਕੀਤਾ ਸਿੰਗ ਥੋੜ੍ਹਾ ਜਿਹਾ ਖੁੱਲ੍ਹਾ ਮੋੜਿਆ।
ਦੁੱਧ ਵਾਲੀ ਕੱਟੀ
ਤੇ ਬਾਕੀ ਜਿੰਨਾ ਵੀ ਚੱਡੇ ਦੀ ਗੱਲ ਕਰ ਲਈਏ, ਜਿੰਨਾ ਵੀ ਆ ਬਿਲਕੁਲ ਦੁੱਧ ਵਾਲਾ ਲੇਵਾ। ਸੋ ਅਡਰ ਦੀ ਕੁਆਲਿਟੀ ਕਾਫੀ ਸੋਹਣੀ ਹੈ, ਮੁੱਠੀ ਮੁੱਠੀ ਥਣ ਪੂਰਾ, ਸਪੇਸ ਕੋਈ ਚੱਪੇ ਚੱਪੇ ਤੇ ਥਣ ਲੱਗਾ, ਠੀਕ ਆ। ਬਾਕੀ ਨਾਰਮਲੀ ਤੁਹਾਨੂੰ ਥਣ ਚੱਡਾ ਵੇਖ ਕੇ ਪਤਾ ਲੱਗ ਹੀ ਜਾਣਾ। ਹਾਈਟ ਸੋਹਣੀ ਹੈ, ਠੀਕ ਆ ਜੀ। ਹਾਈਟ ਬਹੁਤ ਵੀਰ ਪੁੱਛਦੇ ਆ। ਹਾਈਟ ਮੀਡੀਅਮ ਕੋਈ ਵੀਰ ਮੰਨ ਲਏ ਜਾਂ ਮੀਡੀਅਮ ਤੋਂ ਥੋੜ੍ਹੀ ਬਾਅਦ ਹੀ ਤੁਸੀਂ ਉਹ ਤਾਂ ਨੂੰ ਮੰਨ ਸਕਦੇ ਜੀ, ਠੀਕ ਆ। ਲਿਆਓ ਅੰਮ੍ਰਿਤ ਖੋਲ ਕੇ ਤੋਰੋ ਇਹਨੂੰ। ਆਹ ਦੇਖੋ ਜੀ। ਸੋ ਥਣ ਭਾਂਡੇ ਦੀ ਬਹੁਤ ਸੋਹਣੀ ਹੈ, ਠੀਕ ਆ ਜੀ। ਸੋ ਨੋ ਡਾਊਟ ਕਿਸੇ ਪਾਸਿਓਂ ਨਹੀਂ ਖੁੰਝੀ ਹੈਗੀ। ਸੋ ਸੋਹਣੇ ਥਣ ਚੱਡੇ ਦੀ ਮਾਲਕ ਆ ਦੋਸਤੋ, ਚੰਗੀ ਆਸ ਆਪਾਂ ਇਸ ਝੋਟੀ ਤੋਂ ਕਰ ਸਕਦੇ ਹਾਂ ਦੁੱਧ ਦੀ।
ਉਹ ਹੀਲ ਸਲਾਗਾ, ਬਸ ਇਹੋ ਡਰਾਕ ਥੋੜੀ ਕਰਦੀ ਹੈ।
ਤਾਂ ਥੋੜਾ ਪਸ਼ੂ ਤਾਂ ਡਰਦਾ ਹੀ ਹੈ, ਕੋਈ ਪਹਿਲੀ ਵਾਰੀ ਘਰੋਂ ਕਈ ਵਾਰ ਬਾਹਰ ਨਿਕਲਦਾ ਜਿੱਥੋਂ ਆਪਾਂ ਖਰੀਦਿਆ ਹੁੰਦਾ।
ਹਾਂਜੀ ਹਾਂਜੀ ਹਾਂਜੀ, ਇੱਕ ਆਪਾਂ ਪੱਗ ਬੰਨੀ ਆ ਤੁਹਾਡੇ ਡਾਕਟਰ ਦਾ ਭੁਲੇਖਾ ਪੈ ਜਾਂਦਾ।
ਆ ਠੀਕ ਆ। ਤੇ ਅੰਮ੍ਰਿਤ ਕਿੰਨੀ ਡਿਮਾਂਡ ਇਹਦੀ?
ਵੀਰੇ ਮੁੱਲ ਤੇ ਤੁਹਾਨੂੰ ਪਤਾ ਇਹੋ ਜਿਹੀ ਝੋਟੀਆਂ 90 95 ਕਰੀ ਜਾਂਦੇ, 85,000 ਦੀ ਦੇ ਦਾਂ।
85 ਦੀ ਵੀ ਲੈਣ ਦੇਣ ਕਿ
ਹਾਂਜੀ ਕੱਟੀ, ਹਾਂਜੀ ਹਾਂਜੀ, ਕੋਈ ਨਹੀਂ ਮਾਨਤਾਨ ਕਰਾਂਗੇ ਵੀਰੇ, ਪਰ ਕੱਟੀ ਕੱਟੀ ਆ, ਲੇਵੇ ਲੂਵੇ ਵੱਲੋਂ ਬਹੁਤ ਜ਼ਿਆਦੀ ਸਾਫ ਹੈ।
ਵੀ ਥਣ ਚੱਡੇ ਤੋਂ ਮਤਲਬ ਵੀ ਕਮਾਲਾਂ ਕਰੀ ਬੈਠੀ ਆ।
ਅਜੇ ਦਿਨ ਕੱਢਦੀ ਆ ਝੋਟੀ। 90,000 ਦੀ ਝੋਟੀ ਜਿਹਨੂੰ ਮਰਜ਼ੀ ਵੇਚਦੀ ਆ ਵੀਰ ਜੀ, ਜਿੱਦਣ ਸੂਗੀ।
85,000 ਡਿਮਾਂਡ, ਲੈਣ ਦੇਣ ਕੀ ਆ ਰਸਤਾ ਇੱਕ?
ਹਾਂਜੀ ਹਾਂਜੀ, 83 ਦੀ ਦੇ ਦਾਂ।
83 ਦੀ। ਲਓ ਵੀ ਦੋਸਤੋ, 83,000 ਦੀ ਇਹ ਕੱਟੀ ਆ ਤੁਹਾਨੂੰ ਮਿਲ ਜੂਗੀ, ਠੀਕ ਆ। ਸੋ ਪਹਿਲੇ ਨੰਬਰ ਤੇ ਆ। ਇਸ ਤੋਂ ਬਾਅਦ ਅਗਲੇ ਪਸ਼ੂ ਜਿਹੜੇ ਇਹ ਵਹਿੜਾ ਆਪਣੇ ਕੋਲ ਆ, ਠੀਕ ਆ।
ਹਾਂਜੀ
ਇਹ ਗੱਭਣਾ ਪਹਿਲੇ ਨੰਬਰ ਵਾਲੀ।
ਹਾਂਜੀ ਹਾਂਜੀ ਵੀਰ ਜੀ।
ਅੱਛਾ, ਸੂਬੇ ਕਿੰਨਵੇਂ ਸੂਣ ਜਾ ਰਹੀ ਅੱਗੇ?
ਵੀਰੇ ਦੂਜਾ ਹੀ ਥਣ ਤੂੰ ਬਹੁਤ ਵਧੀਆ ਲੱਗਾ ਮੈਂ, ਉਹ ਵੀ ਸੀਲ ਸਲਾਗ ਦੇ ਬਹੁਤ ਜ਼ਿਆਦੀ ਏ, ਜਿੱਦਾਂ ਮਰਜ਼ੀ ਬਹਿ ਜਾਓ, ਇਹ ਨਹੀਂ ਲੱਤ ਮਾਰ ਜੂ ਕਿਸੇ ਬੰਨੇ ਹੁਣ।
ਹਾਂ ਲਓ ਜੀ, ਠੀਕ ਆ। ਲਓ ਜੀ, ਠੀਕ ਆ। ਸੋ ਬਰੀਡ ਵਾਈਜ਼ ਤੁਸੀਂ ਆਪ ਦੇਖ ਲਿਓ ਦੋਸਤੋ, ਦੂਜਾ ਸੂਆ ਇਹ ਸੂਣ ਜਾ ਰਹੀ ਹੈ ਤੇ ਦਿਨ ਲੈ ਜੂ ਹਫਤੇ ਤੋਂ ਉੱਪਰ ਹੀ ਅਜੇ।
ਹਾਂਜੀ ਹਾਂਜੀ, ਹਫਤਾ ਕੱਢਦੀ। ਪਹਿਲਾਂ ਸੂਸਾ ਜੀ ਵੀਰ ਜੀ, ਤੁਹਾਨੂੰ ਪਤਾ ਨਾ ਉਧਰ ਕੇ ਡੰਗਰ ਪਹਿਲਾਂ ਸੂਸ ਹੁੰਦੀ।
ਮੂੰਹ ਸੀਸ ਲਾ ਕੇ ਜਿੱਥੇ ਮਰਜ਼ੀ ਰੱਖ ਲਓ।
ਵੀ ਠੰਡੀ ਧੀਰੀ ਆ।
ਠੰਡੀ ਧੀਰੀ ਨੌ ਚ ਤੇ ਐਡੀ ਵਧੀਆ ਨਾ, ਬਹੁਤ ਜ਼ਿਆਦਾ ਰੁਕ ਰੁਕ ਦਾ ਥਣ ਵੇਖੋ।
ਥਣ ਵੀ ਪੂਰਾ ਮੱਝਾਂ ਵਾਲਾ ਥਣ ਹੈ ਪੂਰਾ। ਹਾਂ, ਸੋ ਥਣ ਦੀ ਕੁਆਲਿਟੀ ਬਹੁਤ ਸੋਹਣੀ ਆ।
ਸ਼ਾਹੀ ਵਾਲ ਕ੍ਰੋਸ ਜੀ ਆ ਗਈ ਨਾ।
ਆ ਕ੍ਰੋਸ ਆ ਗਈ, ਠੀਕ ਆ।
ਹਾਂ, ਇਧਰ ਬਹੁਤ ਜ਼ਿਆਦੀ ਚੰਗੀ ਵੇਖੋ।
ਲਓ ਜੀ, ਠੀਕ ਆ। ਵੀ ਸੀਲ ਸਲੱਗ ਪੂਰੀ ਆ ਦੋਸਤੋ, ਨੋ ਡਾਊਟ, ਠੀਕ ਆ। ਕੋਈ ਵੀਰ ਆਪਦੀ ਆਣ ਕੇ ਤਸੱਲੀ ਕਰ ਸਕਦਾ ਤੇ ਬਣੂਗੀ ਪੂਰਾ, ਹਜੇ ਹਫਤਾ ਖੰਡ ਸਮਾਂ ਬਾਕੀ ਹੈ।
ਹਾਂਜੀ ਹਾਂਜੀ ਹਾਂਜੀ। ਦੁੱਧ 12 ਕਿਲੋ ਦੇਈ ਜਾਣਾ ਵੀਰ ਜੀ ਆਰਾਮ ਨਾਲ।
ਹਫਤੇ ਤੋਂ ਵੀ ਵੱਧ ਕੇ ਲੈ, ਹਫਤੇ ਤੋਂ ਵੀ ਜ਼ਿਆਦਾ ਲੈ ਜਾਊਗੀ ਮੈਨੂੰ ਤਾਂ ਲੱਗਦਾ।
ਹਾਂਜੀ ਹਾਂਜੀ, ਹਫਤਾ ਮੰਨ ਕੇ ਚੱਲੇ, ਪਰ ਵੱਛੀ ਚੰਗੀ ਆ।
ਹਾਂ, ਲਓ ਵੀ ਭਰਾਵੋ, ਠੀਕ ਆ। ਸੋ ਵੱਛੀ ਚੰਗੀ ਹੈ ਦੋਸਤੋ, ਜਿਹੜੇ ਵੀਰ ਨੇ ਖਰੀਦਣੀ ਆਪਣੀ ਤਿੱਪ ਕੇ ਤੁਸੀਂ ਤਸੱਲੀ ਕਰ ਲਿਓ, ਠੀਕ ਹੈ। ਠੀਕ ਹੈ ਜੀ, ਇਹਦਾ ਮੁੱਲ ਵੀਰ ਕੀ ਆ?
ਵੀਰੇ ਮੁੱਲ ਤੇ ਬਣਾ 35 ਕਰੀਏ, 32 ਦੇ ਦਈਏ।
32 ਦੀ।
ਹਾਂਜੀ,
ਹਾਈਟ ਜਿਹੜੀ ਹੈ ਭਰਾਵੋ ਮੀਡੀਅਮ ਹਾਈਟ ਦੇ ਵਿੱਚ ਆ, ਠੀਕ ਆ। ਸੋ ਵਹਿੜਾਂ ਜਿੰਨੀਆਂ ਵੀ ਆ ਮੀਡੀਅਮ ਹਾਈਟ ਦੇ ਵਿੱਚ ਆ।
ਭਾਰੀ ਵਜਨ ਲੋਡ ਵਾਲੀ।
ਸੋ ਬਾਕੀ ਆਪਦੀ ਜਿਹੜੀ ਆ ਤੁਸੀਂ ਤਸੱਲੀ ਇੱਕ ਵੇਖ ਲਿਆ ਕਰੋ, ਠੀਕ ਆ। ਜਦੋਂ ਪੂਰੀ ਵੀਡੀਓ ਸੁਣ ਲਿਆ ਕਰੋ ਚੰਗੀ ਤਰ੍ਹਾਂ। ਮੀਡੀਅਮ ਜਿਹੜਾ ਆਪਾਂ ਕਿਹਾ ਹੋਵੇ ਤਾਂ ਪਸ਼ੂ ਮੀਡੀਅਮ ਹੁੰਦਾ, ਨਾ ਬਾਹਲਾ ਵੱਡਾ ਤੇ ਨਾ ਹੀ ਛੋਟਾ, ਵਿਚਲਾ ਸਾਈਜ਼ ਹੁੰਦਾ, ਠੀਕ ਆ। ਤੇ 32,000 ਦੀ ਲੈ ਤੇ,
ਹਾਂਜੀ ਹਾਂਜੀ, ਕਰਦਾ ਮਾਨਤਾ ਵਾਧੂ।
ਠੀਕ ਆ, 32 ਚੋਂ ਵੀ ਮਾਨਤਾਨ ਹੋ ਜਾਊਗਾ, ਠੀਕ ਆ। ਸੋ ਇਹ ਵਹਿੜ ਆ ਜਿਹੜੀ ਦੂਜੇ ਨੰਬਰ ਤੇ। ਅਗਲੀ ਆਪਣੇ ਕੋਲ ਜਿਹੜੀ ਆ ਵਹਿੜ ਆ।
HF ਆ ਗਈ ਵੀਰੇ।
ਅੱਛਾ ਜੀ, ਇਹ ਗੱਭਣ
ਵੀਰੇ ਇਹ ਵੀ ਗੱਭਣ ਹਫਤਾ ਖੰਡ ਲੈਂਦੀ ਹੈ।
ਹਫਤਾ ਸਮਾਂ ਲੈ ਜੂ, ਠੀਕ ਆ ਜੀ।
ਹਾਂਜੀ ਹਾਂਜੀ
ਲੱਕ ਦੀ ਸ਼ੇਪ ਬੜੀ ਬੈਠਵੀਂ ਜੀ ਹੈ, ਲੱਕ ਉੱਚਾ ਰੱਖਦੀ ਹੈ ਨਾ, ਠੀਕ ਆ।
ਹਾਂਜੀ ਹਾਂਜੀ।
ਤੇ ਇਹ ਸੂਏ ਕਿੰਨਵੇਂ ਸੂੰਦੀ ਵੀ ਅੱਗੇ?
ਵੀਰੇ ਦੂਜਾ ਵੀ।
ਦੂਜਾ ਸੂਆ। ਲਓ ਜੀ, ਦੂਜਾ ਸੂਆ। ਤੇ ਸਮਾਂ ਇਹਦਾ ਕਿੰਨਾ ਕੁ ਬਾਕੀ ਹੈ ਜੀ?
ਵੀਰੇ ਇਹ ਵੀ ਹਫਤਾ ਖੰਡ ਲੈਂਦੀ ਹੈ।
ਠੀਕ ਹੈ, ਹਫਤਾ ਖੰਡ ਦੋਸਤੋ ਸਮਾਂ ਲੈਂਦੀ ਹੈ, ਠੀਕ ਆ ਜੀ। ਬਾਕੀ ਆ ਲੱਕ ਤੋਂ ਥੋੜਾ ਤੁਸੀਂ ਵੇਖ ਸਕਦੇ ਜੇ, ਬੈਂਡ ਪੈਂਦਾ ਲੱਕ ਦੇ ਬਿਲਕੁਲ ਰੀੜ੍ਹ ਦੀ ਹੱਡੀ ਤੋਂ ਥੱਲੇ ਡੂੰਘਾਈ ਜੀ ਚ। ਸੋ ਇਹ ਮੇਰਾ ਵੀਰ ਸਟਰਕਚਰ ਤੁਸੀਂ ਇਸ ਵੈੜ ਦਾ ਦੇਖ ਲਿਓ, ਠੀਕ ਆ। ਸੋ ਬਾਕੀ ਓਵਰਆਲ ਜਿੰਨੀ ਆ ਵਧੀਆ, HF ਦੇ ਵਿੱਚ ਥੋੜਾ ਜਿਹਾ ਕ੍ਰੋਸ ਤੁਸੀਂ ਮੰਨ ਸਕਦੇ ਜੇ। ਤੇ ਹਫਤਾ ਖੰਡ ਸਮਾਂ ਬਾਕੀ ਹੈ ਸੂਣ ਦੇ ਵਿੱਚ। ਬਾਕੀ ਤਿੱਪਣਾ ਵਧੀਆ ਚੌਂ ਥਣਾਂ ਦੀ।
ਹਾਂਜੀ ਹਾਂਜੀ ਵੀਰੇ, ਵੇਖੋ ਵਿਰਲਾ ਐ, ਕੋਈ ਫੋੜ ਛਾਂਗ ਨਹੀਂ ਹੈਗੀ। ਸੀਲ ਸਲੱਗ ਵੀ ਫਿਰ ਪੂਰੀ ਆ।
ਆ ਚੱਕੋ ਜੀ, ਠੀਕ ਹੈ। ਲਿਆਓ ਅੰਮ੍ਰਿਤ ਭਾਈ ਤੋਰ ਦਈਏ।
ਨਸਲ ਬਰੀਡ ਫੁੱਲ ਹੈ।
ਸੋ ਕੱਦ ਜਿਹੜਾ ਵੀਰੋ ਮੀਡੀਅਮ ਦੇ ਵਿੱਚ ਤੁਸੀਂ ਅਕਾਊਂਟ ਕਰ ਲਿਓ, ਮੀਡੀਅਮ ਜਿਹਾ ਕੱਦ ਆ, ਠੀਕ ਆ। ਤੇ ਥਣ ਚੱਡੇ ਦੀ ਸਫਾਈ ਹੈ ਪੂਰੀ। ਥਣ ਚੱਡੇ ਦੀ ਜੇਕਰ ਆਪਾਂ ਗੱਲ ਕਰ ਲਈਏ ਪੂਰੀ ਸਾਫ਼ ਆ। ਵਿੱਥ ਵਿਰਲ ਸੋਹਣੇ ਹੀ ਆ, ਚੰਗੇ ਸੋਹਣੇ ਵਿੱਥ ਵਿਰਲ ਤੇ ਥਣ। ਤੇ ਬਾਕੀ ਥਣ ਦੀ ਇੱਕ ਵਾਰੀ ਸ਼ੇਪ ਤੁਹਾਨੂੰ ਹੋਰ ਦਿਖਾ ਦਿੰਦੇ ਆਪਾਂ ਨੇੜੇ ਤੋਂ ਥੋੜੀ। ਆਹ ਕਰਿਓ ਚੈੱਕ।
ਊਂ ਵੀ ਬਹੁਤ ਜ਼ਿਆਦਾ ਸਲੀਸ ਲੱਗ ਗਈ।
ਆਹ ਕਰੋ।
ਕੱਚਾ ਸ਼ਹਿਦ ਆਉਂਦਾ।
ਹਾਂ, ਗੂੰਦ ਹੀ ਆਉਂਦੀ ਹੈ।
ਹਾਂਜੀ।
ਆਹ ਲੈ। ਠੀਕ ਆ ਅੰਮ੍ਰਿਤ, ਇਹਦਾ ਕਿੰਨਾ ਫਿਰ ਮੁੱਲ?
ਵੀਰੇ ਵੱਛੀ ਤੇ ਤੈਨੂੰ ਪਤਾ ਜਦੋਂ ਤਿਆਰ ਹੋ ਗਈ 50,000 ਦੀ ਆ। ਹੁਣ ਮੁੱਲ 45 40 ਦੀ ਦੇਵਾਂਗੇ।
40 ਦੀ?
ਹਾਂਜੀ, ਵਿੱਚੋਂ ਕਰਦਾ ਮਾਨ।
ਠੀਕ ਆ ਜੀ। ਹਾਂ ਨਾ ਕੇ ਵਿੱਚ ਹੋ ਜਾਊਗਾ?
ਮਾਨਦਾਨ ਕਰਾਂਗੇ ਵੀਰੇ, ਕੋਈ ਗੱਲ ਨਹੀਂ।
ਹਾਂ, ਕਰਿਓ ਕਰਿਓ।
ਹਾਂਜੀ ਹਾਂਜੀ।
40 ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ।
15 16 ਕਿਲੋ ਖੁੱਲਾ ਦੁੱਧ ਚੋਣਾ, ਵੱਧ ਚਵਾ ਜੇ ਸੇਵਾ ਦਾ।
ਠੀਕ ਆ। ਇਸ ਤੋਂ ਬਾਅਦ ਆਪਣੇ ਕੋਲ ਆਹ ਵੈੜ ਆ ਗਈ ਹੈ ਜੀ।
ਜਰਸੀ ਕ੍ਰੋਸ ਵੀਰੇ।
ਲਓ ਜੀ, ਇਹ ਕ੍ਰੋਸ ਪਾਉਣ ਦੇ ਵਿੱਚ ਦੋਸਤੋ, ਅੱਗੇ ਕ੍ਰੋਸ ਅੰਗ ਦੇ ਵਿੱਚ ਵੈੜ ਆ। ਤੇ ਇਹ ਸੂਏ ਬਿਲਕੁਲ ਕਿੰਨਾ ਦੂਜਾ ਸੂਈ ਹੈ?
ਦੂਜਾ ਦੂਜਾ ਵੀਰ ਜੀ।
ਬੱਚਾ ਮਗਰ ਦੇ ਕੀ ਸੀ?
ਵੱਛੀ ਆ ਵੀਰੇ ਜਰਸੀ।
ਜਰਸੀ ਬੱਚੀ ਆ, ਠੀਕ ਹੈ।
ਉਹ ਸੀਲ ਸਲੱਗ ਬੜੀ ਹੈ।
ਲੈ, ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਵੀਰੇ ਇਹਨੂੰ ਹਫਤਾ ਹੋ ਗਿਆ ਪੂਰਾ।
ਠੀਕ ਹੈ ਜੀ, ਹਫਤਾ।
ਹਫਤੇ ਤੋਂ ਉੱਤੇ ਹੀ ਮੰਨ ਕੇ ਚੱਲੋ। ਉਹ ਵੱਛੀ ਸਾਹਮਣੇ।
ਉਹ ਪਰਲੀ ਜਿਹੜੀ ਖੜੀ ਆ?
ਹਾਂਜੀ ਹਾਂਜੀ।
ਲਓ ਜੀ, ਸੋ ਜਿਹੜੀ ਆ ਖੜੀ ਆ ਇਹ ਦੋਸਤੋ ਵੱਛੀ ਆ ਫੀਮੇਲ।
ਪਿਓਰ ਜਰਸੀ।
ਹਫਤੇ ਖੰਡ ਦੇ ਬਿਲਕੁਲ ਸੂਈ ਆ, ਦੂਜਾ ਸੂਆ ਇਹ ਵੈੜ।
ਜੱਤ ਵੇਖੋ ਕੰਨਾਂ ਦੇ ਕਿੰਨੇ ਵੱਛੀ।
ਚਲੋ ਮਗਰ ਵੱਛੀ ਆ, ਕੋਈ ਸੋਹਣੀ ਸੰਭਾਲ ਕਰ ਲੈਂਦਾ। ਤੇ ਇਹ ਹੁਣ ਇਹਦੇ ਥੱਲੇ ਦੁੱਧ ਕਿੰਨਾ ਕੁ ਹੈ ਅਮਰਤ?
ਹਾਂਜੀ ਹਾਂਜੀ। ਵੀਰੇ ਦੁੱਧ ਦੇ ਥੱਲੇ 10 ਕਿਲੋ ਖੁੱਲਾ ਵਾ।
10 ਕਿਲੋ।
ਹਾਂਜੀ ਹਾਂਜੀ।
ਠੀਕ ਹੈ ਜੀ।
ਕਿਲੋ 2 ਕਿਲੋ ਹੋਰ ਵਾਜੂਗੀ, 12 13 ਕਿਲੋ ਦਹੀਂ ਜਾਣਾ।
ਠੀਕ ਹੈ ਜੀ। ਥਣ ਦਾ ਸਾਈਜ਼ ਛੋਟਾ ਥੋੜਾ ਜਿਹਾ ਹੋ ਜਾਂਦਾ ਮਾੜਾ ਬਾਬਾ।
ਵਧੀਆ ਵੀਰੇ ਚਵਾਈ ਵਾਲਾ ਥਣ। ਧਾਰਾ ਮਾਰ ਕੇ ਵਿਖਾ ਦਾਂਗੇ ਇੱਕ ਵਾਰ ਮਾੜੀ।
ਆ ਬਿਲਕੁਲ ਜੀ, ਬਿਲਕੁਲ। ਜਾਓ ਤੋਰ ਦੋ ਇਹਨੂੰ ਵੀ। ਸੋ ਹਫਤੇ ਖੰਡ ਦੀ ਦੋਸਤੋ ਸੂਈ ਆ, ਠੀਕ ਆ। 10 ਕਿਲੋ ਬਿਲਕੁਲ ਨੈਟ ਹਾਜ਼ਰ ਹੈ ਨਾ ਦੁੱਧ?
ਹਾਂਜੀ ਹਾਂਜੀ ਵੀਰੇ, ਦੋ ਟਾਈਮ ਚੋਵੇ ਬਣਾ ਇੱਥੇ ਆ ਕੇ।
ਠੀਕ ਹੈ। ਸੋ ਕੱਦ ਦੀ ਵੀ ਚੰਗੀ ਆ, ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਆ, ਠੀਕ ਆ। ਸੋ ਹਾਈਟ ਵੀ ਸੋਹਣੀ ਆ, ਵੇਲ ਵੀ ਚੰਗੀ ਆ ਬੈਠ ਦੀ। ਤੇ ਬਿਲਕੁਲ ਚਾਰ ਥਣਾਂ ਦੋਸਤੋ, ਚੌਂ ਥਣਾਂ ਦੀ ਜੇਕਰ ਵੀਰਾਂ ਦਾ ਵੀ ਗੱਲ ਕਰ ਲਈਏ, 10 ਕਿਲੋ ਧਾਰਾਂ ਨੇ। ਅੱਗੇ ਦੁੱਧ ਦੋਸਤੋ ਸੇਵਾ ਦਾ ਹੈ, ਮੌਕੇ ਤੇ ਤੁਸੀਂ ਜਿੰਨਾ ਦੱਸਿਆ ਜਾਂਦਾ ਉਹਦੀ ਨਰਕ ਪਰਖ ਤੁਸੀਂ ਕਰਕੇ ਲਿਜਾਣਾ ਪਸ਼ੂ। ਉਸ ਤੋਂ ਬਾਅਦ ਸੇਵਾ ਸੇਵਾ ਚੰਗੀ ਹੋਈ ਦੋਸਤੋ ਵੱਧ ਜਾਊਗਾ, ਮਾੜੀ ਸੇਵਾ ਹੋਈ, ਘੱਟ ਸੇਵਾ ਹੋਈ ਤਾਂ ਦੁੱਧ ਘੱਟ ਵੀ ਸਕਦਾ, ਠੀਕ ਆ।
ਆ ਵੇਖੋ ਐ ਸੀਲ ਸਲੱਗ ਬਹੁਤ ਜ਼ਿਆਦੀ ਕਰਮਾਂ ਵਾਲੀ,
ਆਹ ਦੇਖੋ,
ਜਿੱਥੇ ਮਰਜ਼ੀ ਡੱਕ ਕੇ ਖਲੋ ਜਾਓ।
ਹਾਂ
ਤੁਹਾਨੂੰ ਪਤਾ ਵੀਰੇ ਸੀਲ ਸਲੱਗ ਵੇਖਦਾ ਡੰਗਰ।
ਬਿਲਕੁਲ ਬਿਲਕੁਲ ਬਿਲਕੁਲ।
ਪਲੀ ਪੁਲੀ ਚੰਗੀ, ਦੁੱਧ 12 ਕਿਲੋ ਤੋਂ ਵੱਧ ਚੋਊਗੀ।
ਇੱਥੇ ਲੈ ਆਓ।
ਚਲੋ
ਠੀਕ ਆ, ਤੇ ਇਹਦਾ ਅੰਮ੍ਰਿਤ ਕਿੰਨਾ ਫਿਰ ਮੁੱਲ?
ਮੇਰੇ ਮੁੱਲ ਤੇ ਤੁਹਾਨੂੰ ਪਤਾ ਵੱਛੀ 40,000 ਰੁਪਏ ਦੀ ਜਦੋਂ ਦੁੱਧ ਕਰ ਗਈ।
ਆ
ਹੁਣ ਆਪਾਂ 35,000 ਮੁੱਲ ਕਰਦੇ ਆ।
35।
2000 ਲੈਸ 33 ਦਵਾਂ।
33 ਦੀ?
ਹਾਂ, ਹੋ ਚੋਂ ਮਾਨਤਾਨ ਕਰਾਂ।
ਠੀਕ ਹੈ ਭਰਾ।
ਹਾਂਜੀ ਹਾਂਜੀ, ਦੁੱਧ 12-13 ਕਿਲੋ ਦਈ ਜਾਣਾ ਵੱਛੀ, ਦੁੱਧ ਵੀ ਮੱਝਾਂ ਵਰਗਾ ਦਾ ਚਿੱਟਾ।
ਲਓ ਜੀ, ਲਓ ਜੀ, 33,000 ਦੀ ਤੁਹਾਨੂੰ ਇਹ ਵੈੜ ਮਿਲ ਜੂਗੀ ਭਰਾਵੋ, ਮਗਰ ਵੱਛੀ ਆ। ਸੋ ਦੁੱਧ 10 ਕਿਲੋ ਹਾਜ਼ਰ ਆ, ਕੋਈ ਆਪਦੀ ਤਸੱਲੀ ਕਰ ਲੇ, ਠੀਕ ਆ। ਵੀਡੀਓ ਕਾਲ ਤੇ ਕੋਈ ਕਰਾਉਣਾ ਚਾਹੁੰਦਾ ਦੂਰ ਦਰਾਡੇ ਬੈਠਾ, ਵੀਡੀਓ ਕਾਲ ਤੇ ਤੁਸੀਂ ਚਵਾਈ ਕਰਾ ਸਕਦੇ ਜੀ।
ਹਾਂਜੀ,
ਤੇ ਪਸ਼ੂ ਜਿਹੜੇ ਅੱਜ ਵੀਰ ਦੇ ਕੋਲ ਇਹੋ ਸੀਗੇ, 3 ਗੱਭਣ ਤੇ ਇੱਕ ਬਿਲਕੁਲ ਸੂਈ ਸਵਾਈ ਵੈੜ ਸੀ, ਠੀਕ ਆ।
ਸੂਏ ਸੋਏ ਦੀ ਆਪਦੀ ਤਸੱਲੀ ਕਰੇ ਵੀਰੇ, ਜਿਹੜੀ ਗੱਭਣੋਂ ਆ ਕੇ ਤਿੱਪੇ ਰਹੀ ਨਾ, ਹਨਾ।
ਤੇ ਬਿਲਕੁਲ ਜੀ ਬਿਲਕੁਲ, ਤਸੱਲੀ ਆਪਦੀ ਹਰ ਇੱਕ ਪੱਖ ਤੋਂ ਜਿੱਦਾਂ ਵੀ ਤਸੱਲੀ ਹੁੰਦੀ ਜ਼ਰੂਰ ਕਰੋ, ਠੀਕ ਆ। ਤੇ ਜਿਹੜੀ ਝੋਟੀ ਇੱਕ ਪਹਿਲੇ ਨੰਬਰ ਤੇ ਆਪਾਂ ਦਿਖਾਈ ਸੀ, ਝੋਟੀ ਵੀ ਬਹੁਤ ਸੋਹਣੀ ਆ ਦੋਸਤੋ, ਥਣ ਚੱਡੇ ਦੀ ਪੂਰੀ ਸਾਫ, ਪਿਓਰ ਛੇ ਦੰਦ ਆ, ਠੀਕ ਆ।
ਪਿਓਰ 6 ਦੰਦ ਆ,
ਕੋਈ ਵੀਰ ਆਪਦਾ ਆਣ ਕੇ ਘਰੇ ਤਸੱਲੀ ਕਰ ਸਕਦਾ।
ਦੁੱਧ 14 ਕਿਲੋ ਚਵਾਈ ਜਾਊ ਨਾਰਮਲ।
ਠੀਕ ਆ ਜੀ, ਠੀਕ ਆ।
ਹਾਂਜੀ
ਤੇ ਬਾਕੀ ਮੁੱਲ ਪੜਤਾ ਵੀ ਤੁਹਾਨੂੰ ਆਪਾਂ ਦੱਸਤਾ ਵੀਡੀਓ ਦੇ ਵਿੱਚ ਸਾਰੇ ਪਸ਼ੂਆਂ ਦਾ, ਜਿਹੜਾ ਐਨੀਮਲ ਪਸੰਦ ਹੋਊਗਾ ਤਸੱਲੀ ਤੁਸੀਂ ਕਰਨੀ ਆ, ਠੀਕ ਆ।
ਹਾਂਜੀ।
ਤੇ ਨੰਬਰ ਅੰਮ੍ਰਿਤ ਬੋਲ ਦਿਓ ਆਪਣੇ।
ਵੀਰੇ ਆਪਣਾ ਨੰਬਰ ਹੈ 8146450629, 87280 ਤੇ 2429, ਦੋਵਾਂ ਤੇ WhatsApp ਚੱਲਦਾ।
ਠੀਕ ਹੈ ਭਰਾ, ਠੀਕ ਆ।
ਹਾਂਜੀ ਹਾਂਜੀ।
ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।